ਸਤਿ ਸ੍ਰੀ ਅਕਾਲ ਜੀ। ਇਸ ਵੇਲੇ ਆਪਾਂ ਵੋਇਸਲੈਸ ਸੈਕਿੰਡ ਹੋਮ ਦਾ ਜਿਹੜਾ ਸ਼ੈਲਟਰ ਹੋਮ ਆ, ਜਿੱਥੇ ਕਿ ਆਪਾਂ ਜਾਣਦੇ ਆ ਕਿ ਇੱਥੇ ਆਪਣੇ ਬੇਜ਼ੁਬਾਨ ਜਿਹੜੇ ਹੈਗੇ ਆ, ਬੇਸਹਾਰਾ ਜਿਹੜੇ ਜ਼ਖਮੀ ਹਾਲਤ ਦੇ ਵਿੱਚ ਲਿਆਏ ਜਾਂਦੇ ਆ ਔਰ ਇਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਉੱਥੇ ਹੀ ਕੱਲ ਦੀ ਜਿਹੜੀ ਘਟਨਾ ਹੈਗੀ ਆ, ਜਿੱਥੇ ਜਾਣੀ ਕਿ ਗਰਮੀ ਬਹੁਤ ਜ਼ਿਆਦਾ ਹੋਣ ਦੀ ਵਜ੍ਹਾ ਦੇ ਕਰਕੇ ਸੱਤ ਅਲੱਗ-ਅਲੱਗ ਪ੍ਰਜਾਤੀਆਂ ਦੇ ਜਿਹੜੇ ਸੱਪ ਜਿਹੜੇ ਹੈਗੇ ਆ rescue ਕੀਤੇ ਗਏ ਹੈਗੇ ਆ, ਜਿਹੜੇ ਕਿ ਆਪਾਂ ਫਸਟ, ਸੈਕਿੰਡ ਔਰ ਥਰਡ ਜਿਹੜੇ ਹੈਗੇ ਆ ਸਪੈਕਟੀਕਲ ਕੋਬਰੇ ਹੈਗੇ ਆ, ਜਿਹੜੇ ਬਹੁਤ ਜ਼ਿਆਦਾ ਜ਼ਹਿਰੀਲੇ ਆ। ਨੰਬਰ ਦੂਸਰੇ ਤੇ ਜਿਹੜੇ ਹੈਗੇ ਆ ਕਾਮਨ ਕਰੇਤ ਹੈਗੇ ਆ, ਇਹ ਬਹੁਤ ਹੀ ਜ਼ਿਆਦਾ ਹੈਗੇ ਆ ਜ਼ਹਿਰੀਲੇ, ਰਾਤ ਨੂੰ ਹੀ ਅਟੈਕ ਕਰਦੇ ਆ ਜ਼ਿਆਦਾਤਰ। ਔਰ ਜਿਹੜੇ ਦੋ ਰੈਟ snake ਹੈਗੇ ਆ, ਤੇ ਜਿਹੜੇ rescue ਕੀਤੇ ਆ ਉਹ ਸਾਡੇ ਸਾਥੀ ਜਿਹੜੇ ਕਰਨ ਭਾਜੀ ਬਜਵਾੜੇ ਤੋਂ, ਜਿਨ੍ਹਾਂ ਨੇ rescue ਕੀਤੇ ਅਲੱਗ-ਅਲੱਗ ਜਗ੍ਹਾ ਤੋਂ, ਤੇ ਇਹ ਆਪ ਹੀ ਦੱਸਣਗੇ ਕਿੱਥੋਂ ਕਿੱਥੋਂ ਇਹ rescue ਕਰਕੇ ਲਿਆਂਦੇ ਗਏ ਆ। ਭਾਈ
ਸਤਿ ਸ਼੍ਰੀ ਅਕਾਲ ਜੀ। ਇਹ ਕੱਲ੍ਹ ਤੇ ਅੱਜ rescue ਕੀਤੇ ਅਸੀਂ। ਇੱਕ ਅਸੀਂ ਸਪੈਕਟੀਕਲ ਕੋਬਰਾ ਕੀਤਾ rescue, ਇਹ ਕੱਲ੍ਹ ਰਾਤੀ ਕੀਤਾ ਸੀਗਾ, ਇਹ ਚਿੰਤਪੁਰਨੀ ਰੋਡ ਤੋਂ ਕੀਤਾ ਸੀਗਾ, ਜੈਨ ਕਲੋਨੀ।
ਜੈਨ ਕਲੋਨੀ।
ਤੇ ਦੂਸਰਾ ਇਹ ਵੀ ਸਪੈਕਟੀਕਲ ਕੋਬਰਾ ਵਾ, ਇਹ ਅਸੀਂ ਕੀਤਾ ਸੀ I T I ਦੇ ਬੈਕ ਸਾਈਡ। ਜਿਹੜਾ ਉਸ ਤੋਂ ਸਪੈਕਟੀਕਲ ਕੋਬਰਾ ਵਾ, ਇਹ ਬਜਵਾੜੇ ਤੋਂ rescue ਕੀਤਾ ਸੀਗਾ। ਤੇ ਜਿਹੜਾ ਇਹ ਤੋਂ ਅਗਲਾ ਹੈਗਾ ਕਾਮਨ ਕਰੇਤ, ਇਹ ਵੀ ਇੱਕ ਬਜਵਾੜੇ ਤੋਂ ਕੀਤਾ ਸੀਗਾ। ਤੇ ਇੱਕ ਆਪਣੇ ਕਿਹੜਾ ਰੋਡ ਹੈ
ਹਾਂਜੀ, ਹਰਿਆਣਾ ਰੋਡ, ਹਰਿਆਣਾ ਰੋਡ,
ਕਿਹੜਾ ਹਰਿਆਣਾ ਰੋਡ ਤੋਂ ਕੀਤਾ ਵਾ। ਉਸ ਤੋਂ ਬਾਅਦ ਚੋਂ ਆ ਰੈਡ snake ਆ, ਇਹ ਆਪਣੇ ਆਹ ਚਾਏ ਸੂਟਾ ਬਾਰ ਤੋਂ, ਚਾਏ ਸੂਟਾ ਬਾਰ ਤੋਂ ਸ਼ਿਮਲਾ ਪਹਾੜੀ ਚੌਂਕ ਤੋਂ।
ਚਾਹੇ ਸੂਟਾਬਾਦ, ਸ਼ਿਮਲਾ ਪਹਾੜੀ।
ਤੇ ਇਹ ਜਹਾਨ ਖੇਲਾ ਕੀਤਾ ਲਖਵੀਰ ਸਿੰਘ ਲੱਖੇ ਕੇ ਘਰ ਦੇ ਕੋਲੋਂ।
ਬਾਕੀ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ snake ਹੈਗੇ ਆ rescue ਕਰਕੇ, ਇਹ ਜਿੱਦਾਂ ਹੁਣ ਇਹ rescue ਇਸ ਕਰਕੇ ਕੀਤੇ ਜਾਂਦੇ ਆ ਕਿਉਂਕਿ ਜਿੱਦਾਂ ਕਿ ਇਹ ਜਦੋਂ ਘਰੇ ਘਰੇਲੂ ਜਗ੍ਹਾ 'ਚ ਆ ਜਾਂਦੇ ਆ, ਕਿਸੇ ਦੇ ਘਰ 'ਚ ਵੜ ਜਾਂਦੇ ਆ, ਉੱਥੇ ਜਾਨ ਦਾ ਵੀ ਨੁਕਸਾਨ ਹੋ ਜਾਂਦਾ ਹੈ ਤੇ ਕਈ ਵਾਰੀ ਲੋਕੀ ਡਰ ਦੀ ਵਜ੍ਹਾ ਦੇ ਕਰਕੇ ਇਹਨਾਂ ਨੂੰ ਮਾਰ ਦਿੰਦੇ ਆ। ਸਾਡਾ ਕੋਈ ਉਹ ਨਹੀਂ ਹੈ ਕਿ ਆਪਾਂ ਇਹ ਬਿਜ਼ਨਸ ਹੈਗਾ, ਸਾਡਾ ਸ਼ੌਂਕ ਹੈ ਇਹਨਾਂ ਦੀ ਜਾਨ ਬਚਾਉਣੀ, ਤੋ ਇਸ ਕਰਕੇ ਹੀ ਇਹਨਾਂ ਨੂੰ ਆਪਾਂ ਬਚਾਈਦਾ ਆ। ਤੋ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਆਪਾਂ ਲੋਕਾਂ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ ਔਰ ਨੇੜੇ ਤੇੜੇ ਜਿਹੜੇ ਏਰੀਆ ਹੈਗੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੇ ਇੱਦਾਂ ਪਤਾ ਲੱਗਦਾ ਆ ਕਿ ਤੁਹਾਡੇ ਆਲੇ ਦੁਆਲੇ ਕੋਈ snake ਹੈ ਤਾਂ ਤੁਸੀਂ ਸਿਰਫ ਨਿਗਾਹ ਰੱਖ ਕੇ ਉਹਦੀ ਫੋਟੋ ਸਾਨੂੰ ਭੇਜ ਦੇਣੀ ਹੈ, ਠੀਕ ਹੈ ਜੀ। ਤੇ ਟੀਮ ਤੁਹਾਡੇ ਕੋਲ ਪਹੁੰਚ ਕੇ ਉਹਨੂੰ ਸਹੀ ਸਲਾਮਤ rescue ਕਰਕੇ ਲੈ ਕੇ ਆ ਸਕਦੀ ਹੈਗੀ ਆ। ਤੁਹਾਡਾ ਸਿਰਫ ਇਹੀ ਕੰਮ ਹੈ ਕਿ ਤੁਸੀਂ ਸਿਰਫ ਇੱਕ ਕਾਲ ਕਰਨੀ ਆ। ਉਹਦੇ ਲਈ ਨੰਬਰ ਭਾਈ ਤੁਹਾਨੂੰ ਦੱਸਣ ਲੱਗਿਆ ਆਪਣਾ।
Seven nine eight six zero five zero five double four.
Thank you. ਜਿਹੜਾ ਪਿਛਲਾ ਬੀਤਿਆ ਹੋਇਆ ਦਿਨ ਆ, ਉਸ ਬੀਤੇ ਹੋਏ ਦਿਨ ਦੇ ਵਿੱਚ ਸੱਪਾਂ ਦਾ ਜਿਹੜਾ rescue ਕੀਤਾ ਗਿਆ ਸੀਗਾ। ਬਰਸਾਤ ਦਾ ਮੌਸਮ ਹੈਗਾ ਆ, ਜਿਸ ਮੌਸਮ ਦੇ ਕਰਕੇ ਸੱਪਾਂ ਦਾ ਨਿਕਲਣਾ ਆਮ ਗੱਲ ਹੈਗਾ ਆ, ਔਰ ਇਹਨਾਂ ਦਾ rescue ਜੋ ਕਰਕੇ ਹੁਣ ਇਹਨਾਂ ਨੂੰ ਸਹੀ ਜਗ੍ਹਾ ਦੇ ਉੱਪਰ ਛੱਡ ਰਹੇ ਆ, ਜੋ ਕਿ ਇਹਨਾਂ ਦਾ ਆਪਣਾ ਖੁਦ ਦਾ ਮਾਹੌਲ ਹੈਗਾ ਆ, ਜੰਗਲੀ ਮਾਹੌਲ ਆ। ਤੇ ਇਸ ਵੇਲੇ ਇਹਨਾਂ ਨੂੰ ਆਪਾਂ ਚੌਹਾਲ ਤੋਂ ਉੱਪਰ ਚੜ੍ਹਾਈ ਦੇ ਉੱਪਰ ਛੱਡ ਰਹੇ ਆ। ਬਹੁਤ ਵਧੀਆ ਇਹਨਾਂ ਦੇ ਲਈ ਵਾਤਾਵਰਨ ਹੈਗਾ ਆ, ਜੋ ਕਿ ਆਪਾਂ ਦੇਖ ਸਕਦੇ ਆ ਸਹੀ ਹਾਲਾਤ ਦੇ ਵਿੱਚ ਔਰ ਸਹੀ ਹੈਗੇ ਆ। ਕੀ ਬਾਤ ਹੈ।
ਮੇਰੇ ਮੋਬਾਈਲ
ਆਹ ਲੋ ਭਾਜੀ, ਕੋਮਲ ਕਰੇ ਛੱਡੋ।
ਇੱਕ ਮਿੰਟ ਆ ਆ ਇੱਕ ਮਿੰਟ ਹੋਰ ਨਾ ਛੱਡਿਓ ਪਹਿਲਾਂ।
ਇੱਥੇ ਰੱਖ ਨਾਲ।
ਆ ਲਓ ਭਾਜੀ, ਹਲਾਈਓ
ਇਹਨੂੰ ਪਹਿਲਾਂ ਤੋਰੋ ਅੱਗੇ ਨੂੰ। ਤੋਰੋ ਤੋਰੋ। ਉਹ ਉਹ ਕਿੱਦਾਂ ਦੇਖਦੇ ਵਣ
ਇਹਨੂੰ, ਖੋਲ, ਬਸ ਛੱਡ ਦੋ।
ਚਲੋ ਹੁਣ ਆਉਣ ਲੱਗਾ ਹੁਣ ਪ੍ਰੈਕਟੀਕਲ ਲੜਨ ਵਾਲਾ।
ਆ ਤੇ ਇੱਥੇ ਹੀ ਘੁੰਮਦਾ ਪਿਆ ਹਲੇ।
ਹਾਂ ਭਾਈ,
ਇੱਧਰ ਆ, ਛੱਡ, ਇੱਧਰ ਛੱਡ।
ਭਾਜੀ, ਇੱਥੇ ਹੀ ਘੁੰਮਦਾ ਹਲੇ।
ਕੌਣ ਘੁੰਮੀ ਜਾਂਦਾ ਨੂੰ
ਚੱਕ ਦੋ ਬਈ।
ਆਹ ਆ ਗਿਆ ਰਾਜਾ, ਆ ਗਿਆ।
ਇਹਨੂੰ ਇਹਨੂੰ ਥੋੜਾ ਨਚਾਈਓ ਮਾੜਾ ਜਿਹਾ।
ਇਹਨੂੰ, ਉਹਨੂੰ ਨੱਪ ਲਈਓ ਭਾਜੀ।
ਇਹਨੂੰ ਸਟਿੱਕ ਨਾਲ ਨੱਪੀਓ ਪਹਿਲਾਂ। ਇਹਨੂੰ ਸਟਿੱਕ ਨਾਲ ਨੱਪੋ ਪਹਿਲਾਂ, ਨੱਪ ਲਓ।
ਉਹ ਨਿਕਲਦੇ ਨਹੀਂ।
ਨਿਕਲਿਆ ਨਿਕਲਿਆ।
ਇਦਾਂ ਨੱਠ ਜਾਣਾ ਵਧੀਆ।
ਆ ਕੇਤਨ ਭਾਜੀ ਫੜੋ, ਮੈਂ ਕੱਢ ਦਿੰਦਾ ਜੀ। ਦਿਓ ਭਾਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.